ਹੋਇਆ। ਉਹ GPS ਵਾਲੀ ਗੰਢ ਤੇ ਹੁਣ ਉਹਨਾਂ ਨੂੰ ਪਤਾ ਵੀ ਜਾਣ ਕੇ ਇੱਕ ਡੰਗਰ ਨੇ ਖਾ ਲਿਆ GPS, ਸਾਨੂੰ ਉਹ ਵੀ ਦੱਸ ਦੇਣ, ਅਸੀਂ ਆਪਣੇ ਉਸ ਡੰਗਰ ਦਾ ਵੀ ਇਲਾਜ ਕਰਾ ਲਈਏ। ਅਸੀਂ ਘੁੰਮਣ ਸਾਹਿਬ, ਅਸੀਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਲੋਕਾਂ ਨੂੰ ਟਾਰਗੇਟ ਕੀਤਾ ਕਿ ਇੱਕ ਮੈਂ GPS ਲਾਤਾ। ਜੇ GPS ਵਾਲੀ ਹੁਣ ਗੱਠ ਹੈਗੀ ਇਹਦੇ ਵਿੱਚ ਤੇ ਸਾਨੂੰ ਹੁਣ ਵੀ ਸਾਨੂੰ ਦੱਸ ਦੇਣ, ਅਸੀਂ ਉਹਦਾ GPS ਜਿਹੜਾ ਵਾ ਹੁਣ ਵੀ ਜਨਤਕ ਕਰ ਦਿੰਦੇ ਵੀ ਆਹ ਲੱਗਾ ਆ, ਆਹ ਉਹ ਗੱਠ ਸਾਡੇ ਕੋਲ ਆ। ਠੀਕ ਆ ਜੀ। ਜੇ ਰਮੀਦੀ ਗਈ ਸੀ ਤੇ ਰਮੀਦੀ ਕਿਉਂ ਨਹੀਂ ਫੜਾਇਆ ਗਿਆ? ਖਹਿਰੇ ਨੂੰ ਉੱਥੇ ਕਿਉਂ ਨਹੀਂ ਨੰਗਾ ਕੀਤਾ ਗਿਆ? ਜੇ ਉਹ ਧੱਕਣਾ ਖਹਿਰਾ ਵੰਡ ਕੇ ਗਿਆ
ਹੋਇਆ ਵਾ ਤੇ ਤੁਸੀਂ ਆ 7-8 ਤਰੀਕ ਨੂੰ ਆਣ ਕੇ ਮਤਲਬ ਦੱਸ ਰਹੇ ਆ ਵੀ ਸਾਡੇ ਕੋਲ ਆ ਸਾਰਾ ਕੁਝ ਹੈਗਾ ਵਾ। ਇਹ GPRS ਵਾਲਾ ਜੋ ਡਰਾਮਾ ਕੀਤਾ ਗਿਆ ਬਿਲਕੁਲ ਗਲਤ ਆ। ਜੇ ਤੁਸੀਂ ਨੰਗੇ ਕਰਨਾ ਸੀ ਤੇ ਜਿਹੜੀ GPRS ਵਾਲੀ ਗੱਲ ਕਰਦੇ ਤੁਸੀਂ ਵੀ ਇਹ 28 ਤਰੀਕ ਉੱਥੇ ਹੀ ਗੱਠ ਤੇ ਉਸ ਤੋਂ ਬਾਅਦ ਆ ਧੱਕਣੀ ਚਲੇ ਗਈ, ਤੁਹਾਨੂੰ ਚਾਹੀਦਾ ਸੀ ਖਹਿਰਾ ਸਾਹਿਬ ਦੇ ਮਗਰ ਹੀ ਭੇਜ ਦੇਣਾ ਪ੍ਰਸ਼ਾਸਨ ਤੇ ਉਹਦੇ ਵਿੱਚੋਂ GPRS ਕੱਢ ਦਿੰਦੇ ਤੁਸੀਂ ਉਹਦੇ ਸਾਹਮਣੇ ਵੀ ਭਾਜੀ ਇਹ ਗੱਠ ਤੇ ਸਾਡੀ ਆ ਤੇ ਤੁਸੀਂ ਕਿੱਧਰ ਵੰਡਦੇ ਫਿਰਦੇ ਜੇ। ਉਹ ਤੁਹਾਡਾ ਹੋਰ ਜ਼ਿਆਦਾ ਵਧੀਆ ਬੈਨੀਫਿਟ ਹੁੰਦਾ। ਪਰ ਤੁਸੀਂ ਆਹ ਕੀ ਡਰਾਮੇ ਕਰ ਰਹੇ ਆ? ਗੱਠ ਕਿੱਥੇ ਤੁਰੀ ਫਿਰਦੀ ਰਹੀ, ਕੀ ਕੁਛ ਕਰਦੇ ਰਹੇ, ਕਿੱਥੇ ਗੱਠ ਫੜ ਲਈ ਤੁਸੀਂ, ਕਿੱਥੇ ਚਲ ਗਈ ਆ? ਤੇ ਜੇ ਅਸੀਂ ਖਹਿਰਾ ਸਾਹਿਬ ਨੂੰ ਦੇ ਦੇ ਕੇ ਵੰਡਾਤੀਆਂ ਗੱਠਾਂ ਬਾਕੀ ਦੇ ਪਿੰਡਾਂ 'ਚ, ਤੇ ਜਿਹੜੀਆਂ ਆਹ ਗੱਠਾਂ ਟਰਾਲੀਆਂ ਭਰੀਆਂ ਖੜੀਆਂ ਵਾ, ਇਹ ਫਿਰ ਕੌਣ ਲੈ ਕੇ ਆਇਆ? ਸਾਡੇ 'ਚ ਤੇ ਇੰਨੀ ਪਹੁੰਚ ਹੈ ਨਹੀਂ ਕਿ ਅਸੀਂ ਮਤਲਬ 250-300 ਗੱਠ ਜਿਹੜੀ ਆ ਉੱਥੇ ਲੈ ਕੇ ਕੋਈ ਵੀ ਬੰਦਾ ਸਾਡੇ ਚੋਂ ਜਮ੍ਹਾਂ ਕਰ ਦੇ। ਇਹ ਸੰਸਥਾ ਦਾ ਸਮਾਨ ਆ ਜਿਹੜਾ ਉੱਥੇ ਆਇਆ ਤੇ ਉਹ ਸਾਰਾ ਅਸੀਂ ਵੰਡਿਆ ਵਾ। ਧੰਨਵਾਦ ਜੀ।
ਤੇ ਇਹ ਸਾਡੇ ਖਜ਼ਾਨਚੀ ਨੇ, ਇਹ ਸਾਡੇ ਖਜ਼ਾਨਚੀ ਨੇ, ਜੋ ਪੈਸਾ ਆਉਂਦਾ ਇਹਨਾਂ ਕੋਲ ਆਉਂਦਾ। ਅਸੀਂ 1 ਰੁਪਈਆ ਨਹੀਂ ਕਦੀ ਕਿਸੇ ਕੋਲ ਫੜਿਆ ਤੇ ਨਾ ਰਵਾਦਾਰ ਹੈਗੇ ਆ। ਨਿਰਮਲ ਸਿੰਘ ਮੰਡ ਦਾ ਘਰ ਅੱਜ ਵੀ ਜਾ ਕੇ ਤਲਾਸ਼ੀ ਕੀਤੀ ਜਾਵੇ, ਜੇ 1 ਰੁਪਈਏ ਦਾ ਸਮਾਨ ਅਚਾਰ ਨਿਕਲ ਆਵੇ, ਚੋਕਰ ਨਿਕਲ ਆਵੇ, ਚੂਰੀ ਨਿਕਲ ਆਵੇ ਜਿਹੜੀ ਇੱਥੇ ਵੰਡੀ ਗਈ ਆ, ਨਿਰਮਲ ਸਿੰਘ ਦੁੱਗਣਾ ਦੇ ਕੇ ਆਪਣਾ ਉਹਦੇ ਵਿੱਚ ਨਾਲੇ ਮਾਫੀ ਮੰਗੂਗਾ ਤੇ ਨਾਲੇ ਉਹ ਨਿਰਮਲ ਸਿੰਘ, ਮੈਂ ਆਪਣੇ ਵੱਲੋਂ ਬੋਲ ਰਿਹਾ ਆ ਕਿ ਮੈਂ ਉਹ ਮਾਫੀ ਮੰਗੂਗਾ ਤੇ ਨਾਲ ਮੈਂ ਆਪੋ ਸਮਾਨ ਦਾ ਦੁੱਗਣੇ ਪੈਸੇ ਵੀ ਦਊਂਗਾ। ਮੈਂ ਘੁੰਮਣ ਸਾਹਿਬ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿਉਂਕਿ ਉਹਨਾਂ ਨੇ ਸ਼ਬਦਾਵਲੀ ਬਹੁਤ ਵਧੀਆ ਵਰਤੀ ਆ। ਕੋਈ
ਇਨ੍ਹੀਂ ਦਿਨੀਂ ਹਲਕਾ ਭੁਲੱਥ ਵਿੱਚ ਹੜ੍ਹ ਪੀੜਤਾਂ ਲਈ ਆਈ ਰਾਹਤ ਸਮੱਗਰੀ ਦਾ ਇੱਕ ਮੁੱਦਾ ਬੜਾ ਭਖਿਆ ਪਿਆ ਹੈ। ਇਸ ਤੋਂ ਪਹਿਲਾਂ ਰਾਹਤ ਸਮੱਗਰੀ ਨੂੰ ਲੈ ਕੇ 2-4 ਦਿਨ ਪਹਿਲਾਂ ਨਡਾਲਾ ਬੇਗੋਵਾਲ ਰੋਡ ਤੇ ਹੋਏ ਧਰਨਾ ਪ੍ਰਦਰਸ਼ਨ ਬਾਰੇ ਤਾਂ ਤੁਸੀਂ ਦੇਖ ਲਿਆ ਕਿ ਕਿਵੇਂ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਡੰਪ ਨੂੰ ਸੀਲ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀਆਂ ਉਹ ਰਾਹਤ ਕਮੇਟੀ ਜਿਹੜੀ ਸੀ ਬਣਾਈ ਗਈ ਸੀ ਕੂਕਾ ਮੰਡ ਵੱਲੋਂ ਅਤੇ ਉਹਨਾਂ ਵੱਲੋਂ ਜਿਹੜਾ ਉਸ ਜਗ੍ਹਾ ਤੇ ਜਾ ਕੇ ਧਰਨਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਤੇ ਹੁਣ ਭੁਲੱਥ ਤੋਂ ਜਿਹੜੇ ਆਪ ਦੇ ਹਲਕਾ ਇੰਚਾਰਜ ਨੇ, ਉਹਨਾਂ ਨੇ ਇਸ ਰਾਹਤ ਸਮੱਗਰੀ ਨੂੰ ਲੈ ਕੇ ਜਿਹੜੇ ਖੁਲਾਸੇ ਕੀਤੇ, ਜੋ ਇੱਕ ਵੀਡੀਓ ਵੀ ਜਾਰੀ ਕੀਤੀ ਅਤੇ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਜਿਹੜਾ ਉਹ ਡੰਪ ਸੀਲ ਕਰਨਾ ਪਿਆ। ਉਹਨਾਂ ਦੱਸਿਆ ਕਿ ਉਸ ਵਿੱਚ ਇੱਕ ਰਾਹਤ ਸਮੱਗਰੀ, ਜਿਹੜੇ ਪਸ਼ੂਆਂ ਦੀ ਜਿਹੜੀ ਰਾਹਤ ਸਮੱਗਰੀ ਸੀ, ਜਿਸ ਨੂੰ ਅਚਾਰ ਕਹਿੰਦੇ ਹਨ, ਉਸ ਦੀ ਗੱਠ ਵਿੱਚ ਇੱਕ GPS location ਲਗਾ ਦਿੱਤੀ ਗਈ ਸੀ ਤੇ ਜੋ ਕਦੀ ਇੱਧਰ ਲੋਕੇਸ਼ਨ ਬੋਲਦੀ ਸੀ, ਕਦੀ ਕਿਸੇ ਪਿੰਡ ਉਸ ਦੀ ਲੋਕੇਸ਼ਨ ਜਿਹੜੀ ਬੋਲੀ ਜਾਂਦੀ ਸੀ। ਤੋ ਉਸ ਲੋਕੇਸ਼ਨ ਪਿੱਛੇ ਕੀ ਸੱਚ ਹੈ, ਉਹ ਤਾਂ ਜਾਂਚ ਦਾ ਇੱਕ ਵਿਸ਼ਾ ਹੈ, ਪਰ ਉਸ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਵੱਲੋਂ ਉਸ ਪਾਈ ਵੀਡੀਓ ਤੋਂ ਬਾਅਦ ਇੱਕ ਵਾਰ ਫਿਰ ਕਿਸਾਨਾਂ ਨੇ ਜਿਹੜੀ ਆ ਉਹ ਵੀਡੀਓ ਜਿਹੜੀ ਆ ਉਹ ਜਾਰੀ ਕੀਤੀ ਆ ਔਰ ਵੀਡੀਓ ਦੇ ਵਿੱਚ ਹਰਸਿਮਰਨ ਸਿੰਘ ਘੁੰਮਣ ਵੱਲੋਂ ਉਹਨਾਂ ਕਿਸਾਨਾਂ ਨੂੰ ਜਿਹੜਾ ਉਹ ਚੋਰ ਤੱਕ ਵੀ ਕਿਹਾ ਗਿਆ। ਉਸ ਚੋਰ ਦਾ ਜਿਹੜਾ ਅੱਜ ਉਹਨਾਂ ਨੇ ਕੂਕਾ ਮੰਡ ਵਿਖੇ ਉਹ ਰਾਹਤ ਸਮੱਗਰੀ ਵਾਲੀ ਜਿਹੜੀ ਆ ਟਰਾਲੀਆਂ ਭਰ ਭਰ ਕੇ ਜਿਹੜਾ ਉੱਥੇ ਸਮਾਨ ਆਂਦਾ ਅਤੇ ਵੀਡੀਓ ਦੇ ਵਿੱਚ ਗੱਲਬਾਤ ਕਰਦਿਆਂ ਉਹਨਾਂ ਦੇ ਕੀ ਆਖਿਆ, ਉਹ ਤੁਸੀਂ ਵੀਡੀਓ ਵੀ ਸੁਣੋ।
ਵੀਡੀਓ ਇਹ ਉਸ ਦਿਨ ਜਿੱਦਣ ਚੱਕੋਕੀ ਪਿੰਡ ਗੱਠਾਂ ਵੰਡੀਆਂ ਗਈਆਂ ਜਿਹੜੀਆਂ ਚਾਰੇ ਦੀਆਂ, ਅਚਾਰ ਦੀਆਂ, ਉਹਦੇ ਵਿੱਚ ਮੈਨੂੰ ਮੇਰੇ ਸੱਜਣ ਇਹ ਕਹਿ ਰਹੇ ਆ ਕਿ ਜਿਹੜਾ ਵੀ ਸਮਾਨ ਪ੍ਰਸ਼ਾਸਨ ਵੱਲੋਂ ਭੇਜਿਆ ਜਾ ਰਿਹਾ ਆ, ਉਹਨੂੰ ਦੋਹਰੀ ਦੋਹਰੀ, ਤੇਹਰੀ ਤੇਹਰੀ ਵਾਰੀ ਉਹ ਬੰਦੇ ਲਈ ਜਾ ਰਹੇ ਆ ਜਿਹੜੇ ਬੇਸਿਕਲੀ ਜਿਨ੍ਹਾਂ ਦਾ ਨਾ ਜ਼ਮੀਨ ਹੈ, ਨਾ ਜਾਇਦਾਦ ਹੈ, ਨਾ ਹੀ ਉਹ ਹੜ੍ਹ ਪੀੜਤ ਏਰੀਏ ਦੇ ਵਿੱਚ, ਉਸ ਏਰੀਏ 'ਚ ਵੀ ਨਹੀਂ ਆਉਂਦੇ, ਉਹ ਕਿਸੇ ਹੋਰ ਪਿੰਡ ਤੋਂ ਆ, ਬਸ ਮੋਹਰੀ ਲੱਗ ਕੇ ਉਹ ਚੀਜ਼ਾਂ ਇਕੱਠੀਆਂ ਕਰੀ ਜਾਂਦੇ ਆ ਆਪਣੇ ਪਰਸਨਲ ਫਾਇਦੇ ਲਈ। ਹੁਣ ਰੱਬ ਜਾਣੇ ਵੇਚਣ ਲਈ, ਖਰੀਦਣ ਲਈ, ਇਹ ਨਹੀਂ ਪਤਾ। ਇੰਨੀ ਗੱਲ ਜਿਹੜੀ ਮੈਨੂੰ 26 ਤਰੀਕ ਨੂੰ ਜਿਹੜੀ ਇਹ ਪਤਾ ਲੱਗਦੀ। ਰਾਧਾ ਸੁਆਮੀ ਦਾ ਜਿਹੜਾ ਡੇਰਾ ਆ ਨਡਾਲਾ ਢਿਲਵਾਂ ਰੋਡ ਤੇ, ਉੱਥੋਂ ਥੋੜ੍ਹੀ ਜਿਹੀ ਅੱਗੇ ਇੱਕ ਸਕੂਲ ਆਉਂਦਾ, ਸਕੂਲ ਦੀ ਸਾਈਡ ਤੇ ਟਰਾਲੀ ਲੱਗੀ ਹੋਈ, ਇਹ 'ਚ ਗੱਠਾਂ ਲੱਦੀਆਂ ਹੋਈਆਂ। ਇਹ ਗੱਠਾਂ ਜਿਹੜੀਆਂ ਲੱਦੀਆਂ ਹੋਈਆਂ, ਇਹਦੇ ਵਿੱਚ ਕੁਝ ਸਮਾਨ ਦੀ ਪੇਮੈਂਟ ਸਾਡੇ ਵੱਲੋਂ ਹੋਈ, ਕੁਝ ਪੇਮੈਂਟ ਜਿਹੜੀ ਹੈ ਸਰਕਾਰ ਵੱਲੋਂ ਵੀ ਹੋਈ, ਕਿਉਂਕਿ ਮੇਰੇ ਕਹਿਣ ਤੇ ਐਸਡੀਐਮ ਸਾਹਿਬ ਨੇ ਜਿਹੜਾ ਆ ਉਹਨਾਂ ਨੂੰ ਵੀ ਜਿਹੜਾ ਫਲੱਡ ਰਿਲੀਫ ਦੇ ਵਿੱਚ ਹਿੱਸਾ ਪਾ ਕੇ ਆਪਾਂ ਜਿਹੜੀਆਂ ਗੱਠਾਂ ਪਹੁੰਚਦੀਆਂ ਕੀਤੀਆਂ। ਨਡਾਲਾ ਰੋਡ, ਭੁਲੱਥ, ਕਪੂਰਥਲਾ, ਪਿੰਨ ਕੋਡ ਸਾਰਾ ਕੁਛ ਆ। ਚਾਰੇ ਦੀ ਗੱਠ ਜਿਹਦੇ ਵਿੱਚ ਆਪਾਂ ਜੀਪੀਐਸ ਟੈਗ ਪਾਇਆ ਸੀਗਾ, ਉਹਦੀ ਲੋਕੇਸ਼ਨ ਜਿਹੜੀ ਹੈ ਰਾਏਪੁਰ ਰਾਈਆਂ ਰੋਡ ਦੇ ਲਾਗੇ ਆ ਗਈ, ਜਿੱਥੋਂ ਟਰਾਲੀ ਨੇ ਮੰਡ ਜਾਣਾ ਸੀ ਰਾਏਪੁਰ ਰਾਈਆਂ, ਰਾਏਪੁਰ ਰਾਈਆਂ ਮੰਡ ਤੋਂ ਬਾਅਦ ਉਹਨੇ ਕੂਕਾ ਮੰਡ ਜਾਣਾ ਸੀ ਤੇ ਇਹਦੀ ਡੈਸਟੀਨੇਸ਼ਨ ਜਿਹੜੀ ਸੀਗੀ ਉਹ ਕੂਕਾ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ 20 ਮੈਂਬਰੀ ਕਮੇਟੀ ਜਿਹੜੀ ਸਾਡੀ ਹੜ੍ਹ ਪੀੜਤਾਂ ਦੀ ਬਣੀ ਸੀਗੀ, ਉਹ ਸਾਰੀ ਆ ਖੜ੍ਹੀ ਆ, ਸਾਰੇ ਹੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਟਰਾਲੀਆਂ ਵੀ ਮੌਜੂਦ ਆ। ਜਿਹੜੀਆਂ ਟਰਾਲੀਆਂ ਅਸੀਂ ਸਮਾਨ ਉੱਥੇ ਲਾਹਿਆ ਸੀਗਾ, ਉਹ ਸਮਾਨ ਵੀ ਤੁਹਾਨੂੰ ਦਿਖਾ ਦਿੱਤਾ ਗਿਆ ਕਿ ਅਸੀਂ ਇਹ ਸਮਾਨ ਸਾਰਾ ਉੱਥੋਂ ਖਾਲੀ ਕਰ ਦਿੱਤਾ ਗਿਆ, ਕਿਉਂਕਿ ਪਾਣੀ ਜਿਹੜਾ ਉਤਰ ਚੁੱਕਾ ਆ। ਟਰਾਲੀਆਂ ਟਰੈਕਟਰ ਜਿਹੜੇ ਅੱਜ ਤੋੜੋ ਤੋੜ ਜਾਣਗੇ, ਜਿੱਥੇ ਜਿੱਥੇ ਵੀ ਲੋਕ ਵੱਸਦੇ, ਉੱਥੋਂ ਵੀ ਵੀਡੀਓ ਜਾਰੀ ਕਰਾਂਗੇ। ਤੇ ਮੈਂ ਉਹਨਾਂ ਸੱਜਣਾਂ ਦਾ ਨਾਂ ਦੱਸਣ ਲੱਗਾ ਜਿਨ੍ਹਾਂ ਦਾ ਸਮਾਨ, ਜਿਨ੍ਹਾਂ ਨੇ ਸਾਨੂੰ ਸੰਸਥਾਵਾਂ ਨੇ ਸਮਾਨ ਭੇਜਿਆ ਆ। ਵੀਰੋ, ਅਚਾਰ ਆਇਆ 83 ਜਿਹੜੇ ਕੁਇੰਟਲ ਗੱਠਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਰਪੰਚ ਗੁਰਦਿਆਲ ਸਿੰਘ, ਪਿੰਡ ਮੇਤਲੇ, ਜ਼ਿਲ੍ਹਾ ਕਪੂਰਥਲਾ, ਭੁਲੱਥ, ਉੱਥੋਂ ਆਇਆ ਜੀ। ਦੂਸਰਾ ਆ ਬਾਬਾ ਨਰਿੰਦਰ ਸਿੰਘ ਜੀ, ਬਹੁਤ ਹੀ ਸਾਡੇ ਸਤਿਕਾਰਯੋਗ ਹਜੂਰ ਸਾਹਿਬ ਵਾਲੇ, ਨੰਦੇੜ ਸਾਹਿਬ ਵਾਲਿਆਂ ਦਾ 101 ਗੰਢ ਇਹਦੇ ਵਿੱਚ। ਔਰ ਸੌਂਕੀ ਸਰਦਾਰ ਜਿਹਨੂੰ ਲੋਪੋਕੇ ਆਪਾਂ ਕਹਿੰਦੇ ਆ, ਲੋਪੋਕੇ ਮੋਗੇ ਤੋਂ ਜਿਹੜਾ ਸੁਖਜਿੰਦਰ ਸਿੰਘ, ਉਹਨਾਂ ਵੱਲੋਂ ਜਿਹੜਾ ਭੇਜਿਆ ਗਿਆ ਵਾ, ਉਹ 75 ਕੁਇੰਟਲ ਤੇ 75 ਗੱਠਾਂ ਜਿਹੜੀਆਂ ਉਹ ਸਾਡੇ ਕੋਲ ਆ, ਇਹਨਾਂ ਟਰਾਲੀਆਂ 'ਚ ਮੌਜੂਦ ਆ। ਚੋਕਰਾਂ ਦੇ ਬੋਰਾ ਜੀ, 19 ਬੋਰੇ ਆਏ ਆ, ਜੱਜ ਸਾਹਿਬਾਨ, ਜੇਹੜੇ ਜੱਜ ਸਾਹਿਬ ਸਾਡੇ ਕੋਲ ਆਏ, ਵੀਡੀਓ ਵੀ ਜਾਰੀ ਹੋਈਆਂ ਉਹਨਾਂ ਦੀਆਂ, ਉਹ ਜੱਜ ਸਾਹਿਬਾਨ ਦੀਆਂ 19 ਜੇਹੜੇ ਬੋਰੇ ਸੀਗੇ, ਉਹ ਵੀ ਇੱਥੇ ਡੈਂਪ ਕੀਤੇ ਗਏ ਸੀਗੇ। ਚੋਕਰ ਦੇ ਬੋਰੇ 25 ਹੋਰ ਆਏ ਆ ਜੀ, ਉਹ ਹੈਗੇ ਆ ਬਸੀ ਤੋਂ, ਜੇਹੜੇ 25 ਬੋਰੇ ਚੋਕਰ ਭੇਜਿਆ ਗਿਆ ਬਸੀ ਤੋਂ, ਉਹ ਵੀ ਆ ਉਹ ਟਰਾਲੀ ਦੇ ਵਿੱਚ ਆ। ਤੇ ਬਾਕੀ 50 ਬੋਰੇ ਫੀਡ ਆ, ਡਾਕਟਰ ਸਾਹਿਬਾਨਾਂ ਦੀ ਟੀਮ ਨੇ ਦਿੱਤੇ ਸੀਗੇ, ਉਹ ਵੀ ਉਹ ਟਰਾਲੀ ਤੇ ਮੌਜੂਦ ਆ ਔਰ ਲੋਕਾਂ ਦੇ ਸਾਹਮਣੇ ਅੱਜ ਹਾਜ਼ਰ ਕਰ ਦਿੱਤਾ ਜਿੰਨਾ ਸਮਾਨ ਸੀਗਾ, ਕਿਉਂਕਿ ਸਾਡੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗੇ ਕਿ ਇਹ ਚੋਰੀ ਮਾਲ ਕਰਕੇ ਤੇ ਉੱਥੇ ਜਿਹੜਾ ਡੈਂਪ ਕਰਕੇ ਤੇ ਵੇਚਣ ਡਏ ਆ। ਜੇ ਅਸੀਂ ਉੱਥੋਂ ਸਮਾਨ ਵੇਚਿਆ ਗਿਆ, ਫਿਰ ਆਹ ਸੰਸਥਾ ਦਾ ਸਮਾਨ ਜਿਹੜਾ ਆ, ਇਹ ਕਿੱਥੋਂ ਆ ਗਿਆ ਵਾ ਜਿਹੜਾ ਟਰਾਲੀਆਂ ਦੇ ਵਿੱਚ ਲੱਦਿਆ ਹੋਇਆ ਆ? ਹਰ ਇੱਕ ਦਾ ਨਾਂ ਇਹਦੇ ਵਿੱਚ ਐਡ ਕੀਤਾ ਗਿਆ ਆ ਔਰ ਸਾਡੇ ਕੋਲ ਕਾਪੀ ਵੀ ਆ ਜਿਹਦੇ ਉੱਤੇ ਅਸੀਂ ਸਾਰਾ ਐਡ ਕਰਕੇ, 20 ਮੈਂਬਰੀ ਕਮੇਟੀ ਆ ਤੇ ਪਿੰਡ ਦੇ ਸਰਪੰਚ ਸਾਹਿਬਾਨ ਉਹ ਵੀ ਇਸ ਕਮੇਟੀ ਦੇ ਮੌਜੂਦ ਆ। ਉਹਦਾ ਜਿਹੜਾ ਮਤਾ ਵੀ ਤੁਹਾਨੂੰ ਵਿਖਾ ਦਿੰਦੇ ਆ ਕਿ ਮਤਾ ਪਾ ਕੇ ਉੱਥੇ ਰੱਖਿਆ ਗਿਆ ਸੀਗਾ। ਚਲੋ ਕੋਈ ਕਿਸੇ ਨੇ ਉੱਥੇ ਸ਼ਿਕਾਇਤ ਕਰ ਦਿੱਤੀ, ਗਲਤ ਹੋਇਆ, ਉਹ ਗਲਤ ਕੀਤਾ ਗਿਆ ਸਾਡੇ ਤੇ ਜੋ ਵੀ ਕੀਤਾ ਗਿਆ ਆ। ਤੇ ਕੱਲ੍ਹ ਘੁੰਮਣ ਸਾਹਿਬ ਜੀ ਦਾ ਵੀ ਸਾਨੂੰ ਬਹੁਤ ਸਤਿਕਾਰਯੋਗ ਨੇ, ਚਲੋ ਇਲਾਕੇ ਦੇ, ਉਹਨਾਂ ਨੇ ਕੱਲ੍ਹ ਇੱਕ ਵੀਡੀਓ ਜਾਰੀ ਕੀਤੀ ਆ ਕਿ ਜਿਹੜਾ ਸਮਾਨ ਆ ਉਹ ਕਦੀ ਤਾਂ ਬੀਬੀ ਨੂੰ ਦਿੱਤਾ ਜਾਂਦਾ ਤੇ ਕਦੀ ਦਿੱਤਾ ਜਾਂਦਾ ਖਹਿਰੇ ਨੂੰ। ਵੇਖੋ, ਇੱਕ ਬੰਦਾ ਦੋ ਪਾਰਟੀਆਂ ਨਹੀਂ ਰੱਖ ਸਕਦਾ ਹੁੰਦਾ। ਜੇ ਤੇ ਕੱਲਾ ਖਹਿਰੇ ਦਾ ਕਹਿ ਦਿੰਦਾ, ਹੋ ਸਕਦਾ ਕਿ ਲੋਕਾਂ ਦੇ ਮੰਨਣ ਦੇ ਵਿੱਚ ਆ ਜਾਂਦੀ ਵੀ ਖਹਿਰੇ ਨੂੰ ਇਹ ਸਮਾਨ ਦਿੰਦੇ ਆ। ਬੀਬੀ ਜਗੀਰ ਕੌਰ ਜੀ ਨੇ 154 ਕੱਟੇ ਕੱਲੇ ਐਸ ਬੰਨ੍ਹ ਦੇ ਉੱਤੇ ਦਿੱਤੇ, ਉਹ ਅਸੀਂ ਵਰਤਾ ਤੇ ਆਪ ਆਣ ਕੇ ਬੀਬੀ ਜੀ ਜਿਹੜੀ ਉਹ ਵਰਤਾ ਕੇ ਗਏ, ਇੱਥੇ ਦੇ ਕੇ ਗਏ ਆ। ਬਾਕੀ ਖਹਿਰਾ ਸਾਹਿਬ ਜੋ ਵੀ ਲੈ ਕੇ ਆਉਂਦੇ ਰਹੇ ਆ, ਸਿੱਧਾ ਲੈ ਕੇ ਆਉਂਦੇ ਰਹੇ, ਸਿੱਧਾ ਵਰਤਾ ਕੇ ਜਾਂਦੇ ਰਹੇ ਆ। ਜੋ ਆਹ ਸਮਾਨ ਇਹ ਸਾਡੀਆਂ ਇਹਨਾਂ ਸੰਸਥਾਵਾਂ ਦਾ ਆ, ਜਿਹੜੇ ਆਪਾਂ ਨਾਂ ਬੋਲੇ ਆ। ਤੇ ਮੈਂ ਆਪਣੇ ਵੀਰ ਘੁੰਮਣ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਘੁੰਮਣ ਸਾਹਿਬ, ਅਸੀਂ ਕੋਈ ਗੁਨਾਹ ਨਹੀਂ ਕੀਤਾ ਸੀਗਾ। ਇਹ ਜਿਹੜਾ ਸਮਾਨ ਲੋਕਾਂ ਦਾ ਕਿਉਂ ਰੱਖਿਆ ਸੀਗਾ ਕਿ ਲੋਕਾਂ ਕੋਲ ਜਗ੍ਹਾ ਹੀ ਨਹੀਂ ਸੀਗੀ, ਕਿਉਂਕਿ ਬਾਰਸ਼ ਹੋਣ ਡਈ ਸੀਗੀ, ਇੱਥੇ ਜਗ੍ਹਾ ਨਹੀਂ ਕਿਤੇ। ਜੇ ਅਸੀਂ ਗੁਰੂ ਘਰ ਲਾਉਂਦੇ, ਇੱਥੇ ਅਸੀਂ ਲੰਗਰ ਵੀ ਤਿਆਰ ਕਰਦੇ ਆ, ਇਹਦੀ ਜਿਹੜੀ ਸਮੈਲ ਆ ਉਹ ਬਹੁਤ ਆਉਂਦੀ ਆ। ਇਸ ਕਰਕੇ ਅਸੀਂ ਇਹਨੂੰ ਸਾਈਡ ਦੇ ਉੱਤੇ ਡੈਂਪ ਕੀਤਾ ਹੋਇਆ ਸੀਗਾ। ਤੇ ਮੈਂ ਘੁੰਮਣ ਸਾਹਿਬ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਆ, ਇਹਦੇ ਉੱਤੇ ਰਾਜਨੀਤੀ ਨਾ ਖੇਡੋ। ਰਾਜਨੀਤੀ ਇਦਾਂ ਖੇਡਿਆਂ ਲੋਕ ਨਹੀਂ ਜੁੜਦੇ ਹੁੰਦੇ, ਉਦਾਂ ਟੁੱਟਦੇ ਹੁੰਦੇ ਆ। ਇਹਦੇ ਵਿੱਚ ਵੇਖੋ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਅਜੇ ਤੱਕ ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕੀਤਾ। ਆਹ ਸਾਡੇ ਕੋਲ ਸਾਡੇ ਪ੍ਰੀਤਮ ਸਿੰਘ ਜੀ, ਇੱਕ ਮਿੰਟ ਇੱਥੇ ਆਇਓ ਜੀ। ਆਹ ਸਰਦਾਰ ਪ੍ਰੀਤਮ ਸਿੰਘ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਲਾਏ ਗਏ ਇੱਥੇ, ਤੇ ਇਹ ਸਾਡੇ ਖਜ਼ਾਨਚੀ ਨੇ, ਇਹ ਸਾਡੇ ਖਜ਼ਾਨਚੀ ਨੇ। ਜੋ ਪੈਸਾ ਆਉਂਦਾ ਇਹਨਾਂ ਕੋਲ ਆਉਂਦਾ, ਅਸੀਂ 1 ਰੁਪਈਆ ਨਹੀਂ ਕਦੀ ਕਿਸੇ ਕੋਲ ਫੜਿਆ ਤੇ ਨਾ ਰਵਾਦਾਰ ਹੈਗੇ ਆ। ਨਿਰਮਲ ਸਿੰਘ ਮੰਡ ਦਾ ਘਰ ਅੱਜ ਵੀ ਜਾ ਕੇ ਤਲਾਸ਼ੀ ਕੀਤੀ ਜਾਵੇ, ਜੇ 1 ਰੁਪਈਏ ਦਾ ਸਮਾਨ ਅਚਾਰ ਨਿਕਲ ਆਵੇ, ਚੋਕਰ ਨਿਕਲ ਆਵੇ, ਚੂਰੀ ਨਿਕਲ ਆਵੇ, ਜਿਹੜੀ ਇੱਥੇ ਵੰਡੀ ਗਈ ਆ, ਨਿਰਮਲ ਸਿੰਘ ਦੁੱਗਣਾ ਦੇ ਕੇ ਆਪਣਾ ਉਹਦੇ ਵਿੱਚ ਨਾਲੇ ਮਾਫੀ ਮੰਗੂਗਾ ਤੇ ਨਾਲੇ ਉਹ ਨਿਰਮਲ ਸਿੰਘ, ਮੈਂ ਆਪਣੇ ਵੱਲੋਂ ਬੋਲ ਰਿਹਾ ਆ ਕਿ ਮੈਂ ਉਹ ਮਾਫੀ ਮੰਗੂਗਾ ਤੇ ਨਾਲ ਮੈਂ ਆਪੋ ਸਮਾਨ ਦਾ ਦੁੱਗਣੇ ਪੈਸੇ ਵੀ ਦਊਂਗਾ।
ਮੈਂ ਘੁੰਮਣ ਸਾਹਿਬ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ, ਕਿਉਂਕਿ ਉਹਨਾਂ ਨੇ ਸ਼ਬਦਾਵਲੀ ਬਹੁਤ ਵਧੀਆ ਵਰਤੀ ਆ, ਕੋਈ ਉਹਨਾਂ ਨੇ ਮਾੜਾ ਨਹੀਂ ਵਰਤਿਆ, ਬੋਲੇ ਮਾੜਾ ਨਹੀਂ, ਪਰ ਜਿੰਨਾ ਉਹਨਾਂ ਨੇ ਮਾੜਾ ਸਾਡਾ ਕਰ ਦਿੱਤਾ ਆ, ਉਹ ਤੋਂ ਵੱਧ ਮਾੜਾ ਵੀ ਨਹੀਂ ਸਾਡਾ ਹੋ ਸਕਦਾ। ਅਸੀਂ ਲੋਕਾਂ ਦੇ ਨਾਲ ਪਹਿਲਾਂ ਵੀ ਖੜ੍ਹੇ ਸੀ, ਅੱਜ ਵੀ ਖੜ੍ਹੇ ਆ। ਜਦ ਤੱਕ ਇਹਨਾਂ ਲੋਕਾਂ ਦੀ ਕਣਕ ਨਹੀਂ ਬਿਜਾਉਂਦੇ, ਉਦ ਤੱਕ ਇਹ 20 ਮੈਂਬਰੀ ਕਮੇਟੀ ਜਿਹੜੀ ਇੱਦਾਂ ਹੀ ਕੰਮ ਕਰਦੀ ਰਹੂਗੀ ਔਰ ਲਗਾਤਾਰ ਕੰਮ ਜਾਰੀ ਰਹਿਣਗੇ, ਕਿਉਂਕਿ ਬਹੁਤ ਸੰਸਥਾਵਾਂ ਵਾ ਜਿਨ੍ਹਾਂ ਨੇ ਸਾਨੂੰ ਭੇਜੇ ਆ, ਸੁਨੇਹਾ ਭੇਜੇ ਆ ਕਿ ਤੁਹਾਡੇ ਕੋਲ ਡੀਜ਼ਲ ਵੀ ਪੁੱਜਦਾ ਕਰਾਂਗੇ, ਤੁਹਾਨੂੰ ਖਾਦ ਵੀ ਪੁੱਜਦੀ ਕਰਾਂਗੇ ਤੁਹਾਨੂੰ, ਕਿਉਂਕਿ ਸਾਨੂੰ ਇੱਕ ਇੱਕ ਘਰ ਦਾ ਪਤਾ ਆ, ਕਿਹਦੀ ਕਿੰਨੀ ਜ਼ਮੀਨ ਆ, ਕਿਹਦੀ ਕਿੰਨੀ ਨਹੀਂ ਜ਼ਮੀਨ ਆ, ਕਿਉਂਕਿ ਇਹਦੇ ਵਿੱਚ ਸਰਪੰਚ ਸਾਹਿਬ ਦੋਵਾਂ ਪਿੰਡਾਂ ਦੇ ਮੌਜੂਦਾ ਸਰਪੰਚ ਨੇ ਵਿੱਚ, ਉਹਨਾਂ ਵੱਲੋਂ ਸਾਰਾ ਕੁਝ ਇਹਦਾ ਚਲਾਇਆ ਜਾ ਰਿਹਾ ਆ। ਤੇ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ GPS ਵਾਲਾ ਇਹਨਾਂ ਨੇ ਟਾਰਗੇਟ ਕੀਤਾ ਕਿ GPS ਲੱਗਾ ਸੀ ਸਾਡੇ ਇੱਕ ਗੰਢ ਦੇ ਵਿੱਚ, ਜੇਕਰ ਉਹ ਗੰਢ ਉੱਥੇ ਚਲੇ ਗਈ ਤੇ ਫਿਰ ਉੱਥੇ ਪੁਲਿਸ ਨੇ ਗੰਢ ਕਿਉਂ ਨਹੀਂ ਉਹ ਕੱਢੀ? ਜਦੋਂ ਰਾਤ ਪੁਲਿਸ ਆ ਗਈ ਆ, ਸਾਰਾ ਕੁਝ ਹੋਇਆ।
ਗੰਢ ਕਿੱਥੇ ਹੈਗੀ GPS ਵਾਲੀ?
ਉਹ GPS ਵਾਲੀ ਗੰਢ ਤੇ ਹੁਣ ਉਹਨਾਂ ਨੂੰ ਪਤਾ ਵੀ ਜਾਣ ਕੇ ਕਿ ਡੰਗਰ ਨੇ ਖਾ ਲਿਆ GPS, ਸਾਨੂੰ ਉਹ ਵੀ ਦੱਸ ਦੇਣ, ਅਸੀਂ ਆਪਣੇ ਉਸ ਡੰਗਰ ਦਾ ਵੀ ਇਲਾਜ ਕਰਾ ਲਈਏ। ਅਸੀਂ ਘੁੰਮਣ ਸਾਹਿਬ, ਅਸੀਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਲੋਕਾਂ ਨੂੰ ਟਾਰਗੇਟ ਕੀਤਾ ਕਿ ਇੱਕ ਮੈਂ GPS ਲਾਤਾ, ਜੇ GPS ਵਾਲੀ ਹੁਣ ਗੰਢ ਹੈਗੀ ਇਹਦੇ ਵਿੱਚ ਤੇ ਸਾਨੂੰ ਹੁਣ ਵੀ ਸਾਨੂੰ ਦੱਸ ਦੇਣ, ਅਸੀਂ ਉਹਦਾ GPS ਜਿਹੜਾ ਵਾ ਹੁਣ ਵੀ ਜਨਤਕ ਕਰ ਦਿੰਦੇ ਵੀ ਆਹ ਲੱਗਾ ਆ, ਆਹ ਉਹ ਗੱਠ ਸਾਡੇ ਕੋਲ ਆ। ਠੀਕ ਆ ਜੀ। ਜੇ ਰਮੀਦੀ ਗਈ ਸੀ ਤੇ ਰਮੀਦੀ ਕਿਉਂ ਨਹੀਂ ਫੜਾਇਆ ਗਿਆ? ਖਹਿਰੇ ਨੂੰ ਉੱਥੇ ਕਿਉਂ ਨਹੀਂ ਨੰਗਾ ਕੀਤਾ ਗਿਆ? ਜੇ ਉਹ ਧੱਕਣਾ ਖਹਿਰਾ ਵੰਡ ਕੇ ਗਿਆ ਤੇ ਉੱਥੇ GPS ਚਲਾ ਗਿਆ ਤੇ ਫਿਰ ਉੱਥੇ ਉਦੋਂ ਕਿਉਂ ਨਹੀਂ ਉਹਨੂੰ ਨੰਗਾ ਕੀਤਾ ਗਿਆ? ਜੇ ਬੀਬੀ ਜਗੀਰ ਕੌਰ ਕੋਲ ਉਹ ਗੰਢ ਚਲੇ ਗਈ ਤੇ ਉਹਨੂੰ ਕਿਉਂ ਨਹੀਂ ਨੰਗਾ ਕੀਤਾ ਇਹਨਾਂ ਨੇ? ਕੀ ਆਹ ਸਾਨੂੰ ਟਾਰਗੇਟ ਕਰਨ ਵਾਸਤੇ ਇਹ ਕੰਮ ਕੀਤਾ ਸੀਗਾ? ਜੇ ਤੁਹਾਡੀ ਕੋਈ ਦੋਵਾਂ ਸਾਰਿਆਂ ਦੀ ਕੋਈ ਪਾਰਟੀਬਾਜ਼ੀ ਹੋ ਸੀ ਤੇ ਇੱਥੇ ਜਿੰਨੇ ਲੋਕ ਆ, ਕੋਈ ਵੀ ਪਾਰਟੀਬਾਜ਼ ਨਹੀਂਗਾ ਇੱਥੇ, ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਜਿਹੜੀ ਸੇਵਾ ਦੇ ਵਿੱਚ ਲੱਗੇ ਆ ਸਾਰੇ ਜਣੇ। ਤੇ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਸਾਨੂੰ ਕੁਝ ਦੇ ਨਹੀਂ ਸਕਦੇ ਤੇ ਸਾਡਾ ਜਿਹੜਾ ਆਇਆ ਹੋਇਆ, ਸਾਡਾ ਐਡਾ ਵੱਡਾ ਨੁਕਸਾਨ ਜਿਹੜਾ ਤੁਸੀਂ ਕਰ ਦਿੱਤਾ ਆ ਕਿ ਜਿਹੜਾ ਸਾਨੂੰ ਹੋਰ ਸਾਡੇ ਕੋਲ ਸਮਾਨ ਆਉਣਾ ਸੀਗਾ ਉਹ ਵੀ ਰੁਕ ਗਿਆ, ਕਿਉਂਕਿ ਵੀਡੀਓ ਬਹੁਤ ਚੱਲੀਆਂ ਨੇ, ਉਹ ਵੀ ਸਮਾਨ ਰੁਕਿਆ। ਪਰ ਸਾਡੇ ਕੋਲ ਹੁਣ ਜਿਹੜੀ ਸੰਸਥਾ ਨੇ ਸਾਰੀਆਂ ਵੀਡੀਓ ਵਾਇਰਲ ਹੋ ਗਈਆਂ, ਪਤਾ ਲੱਗ ਗਿਆ। ਹੁਣ ਫੇਰ ਉਹਨਾਂ ਸੰਸਥਾ ਦੇ ਫੋਨ ਆਉਣ ਲੱਗ ਗਏ ਆ। ਅਚਾਰ ਵੀ ਸਾਡੇ ਹੋਰ ਆਉਣਾ ਆ, ਫੀਡਾਂ ਵੀ ਆਉਣੀਆਂ ਆ, ਸਾਡੇ ਕੋਲ ਡੀਜ਼ਲ ਵੀ ਪਹੁੰਚਣੇ ਆ, ਸਾਡੇ ਕੋਲ ਕਣਕ ਵੀ ਪਹੁੰਚਣੇ ਆ। ਅਸੀਂ ਤੁਹਾਡੇ ਜਰੀਏ, ਪ੍ਰੈਸ ਦੇ ਜਰੀਏ ਉਹ ਵੀ ਸਾਰਾ ਜਿਹੜਾ ਵਾ ਡਾਟਾ ਦੇ ਦਿਆਂਗੇ। ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਸਾਡੇ ਨਾਲ ਨਹੀਂ ਖੜ੍ਹ ਸਕਦੇ, ਜੇ ਤੁਸੀਂ ਲੋਕਾਂ ਦੇ ਨਾਲ ਨਹੀਂ ਖੜ੍ਹ ਸਕਦੇ, ਜੇ ਤੁਹਾਡਾ ਕੋਈ ਸਮਾਨ ਆਇਆ, ਤੁਹਾਡਾ ਵੀ ਧੰਨਵਾਦ ਕੀਤਾ ਗਿਆ ਵਾ। ਮੇਰੀਆਂ ਵੀਡੀਓ ਮੇਰੇ ਖਿਆਲ ਤੁਹਾਡੇ ਕੋਲ ਵੀ ਹੋਣਗੀਆਂ। ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੋਈ ਸਮਾਨ ਆਇਆ ਸਾਨੂੰ, ਉਹ ਵੀ ਆਹ ਸਾਹਮਣੇ ਖੜ੍ਹੇ ਆ, ਇਹਨਾਂ ਕੋਲ ਧੰਨਵਾਦ ਕਰਕੇ ਇਹਨਾਂ ਨੇ ਵੀਡੀਓ ਉਹਨਾਂ ਨੂੰ ਦਿੱਤੀਆਂ ਹੋਈਆਂ ਆ। ਹੁਣ ਉਹ ਨਹੀਂ ਪਤਾ ਵੀ ਉਹ ਵੀਡੀਓ ਕਿੱਥੇ ਚਲੇ ਗਈਆਂ, ਉਹਨਾਂ ਡਿਲੀਟ ਕਰਤੀਆਂ ਕਿ ਕੀ ਕੀਤੀਆਂ ਆ, ਉਹ ਸਾਨੂੰ ਨਹੀਂ ਪਤਾ।
ਦੂਸਰਾ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇੱਕ ਕਿੱਟ ਆਉਂਦੀ ਸੀਗੀ ਜਿਹਦੇ ਵਿੱਚ ਰਾਸ਼ਨ ਸੀਗਾ, ਉਹ ਤਾਂ ਸੀਗਾ ਕਿ ਫੂਡ ਸਪਲਾਈ ਵਾਲਿਆਂ ਦਾ, ਉਹ ਦਿੰਦੇ ਸੀਗੇ। ਜਿਹੜਾ ਬ੍ਰੈਡ ਕੋਈ ਹੋਰ ਸਮਾਨ ਵਿੱਚ ਪੈ ਕੇ ਜਾਂਦਾ ਸੀ, ਇੱਕ ਕਿੱਟ ਹੋਰ ਆਉਂਦੀ, ਉਹ ਇੱਕ NGO ਦਿੰਦੀ ਸੀਗੀ, ਉਹ ਸਰਕਾਰ ਨਹੀਂ ਦਿੰਦੀ ਸੀ। ਜਿਹੜਾ ਫੜ ਕੇ ਘੁੰਮਣ ਸਾਹਿਬ ਨੇ ਕਿਹਾ ਕਿ ਆਹ ਮੈਂ ਇਹਨਾਂ ਨੂੰ ਸਮਾਨ ਪਹੁੰਚਾ ਤਾ। ਘੁੰਮਣ ਸਾਹਿਬ, ਜਿਹੜੇ ਬੰਦਿਆਂ ਦਾ ਤੁਸੀਂ ਕਰਕੇ ਸਾਨੂੰ ਟਾਰਗੇਟ ਕੀਤਾ ਆ, ਉਹ ਮੇਰੇ ਵੀਰ ਵੀ ਇੱਥੇ ਹੀ ਹੋਣੇ ਮੇਰਾ ਖਿਆਲ ਆ, ਤੇ ਨਹੀਂ ਤਾਂ ਉਹਨਾਂ ਦੇ ਘਰ ਜਾ ਕੇ ਉੱਥੋਂ ਵੀਡੀਓ ਤੁਹਾਨੂੰ ਜਾਰੀ ਕਰਾਂਗੇ ਤੇ ਉਹਨਾਂ ਦੇ ਘਰ ਜਿਹੜਾ ਸਮਾਨ ਪਿਆ ਵਾ, ਉਹ ਸਮਾਨ ਵੀ ਤੁਹਾਨੂੰ ਵਿਖਾ ਦਿਆਂਗੇ। ਜਿਹੜਾ ਕਹਿੰਦੇ ਕਿ ਤੁਸੀਂ ਉਹਨਾਂ ਨੂੰ ਅਚਾਰ ਦੀ ਇੱਕ ਗੱਠ ਨਹੀਂ ਮਿਲੀ, ਉਹਨਾਂ ਨੂੰ ਚਾਰਾ ਨਹੀਂ ਮਿਲਿਆ, ਉਹ ਵੀ ਵਿਖਾ ਦਿਆਂਗੇ ਤੁਹਾਨੂੰ। ਅਸੀਂ ਸਾਰੀਆਂ ਵੀਡੀਓ ਜਾਰੀ ਕਰਾਂਗੇ। ਤੇ ਹੱਥ ਜੋੜ ਕੇ ਬੇਨਤੀ ਆ ਵੀਰਾ, ਅਸੀਂ ਉਹਨਾਂ ਲੋਕਾਂ ਦੇ ਨਾਲ ਖੜ੍ਹੇ ਆ ਜਿਨ੍ਹਾਂ ਦਾ ਅੱਜ ਕੁਛ ਨਹੀਂ ਗਾ ਰਿਹਾ, ਨਾ ਘਰ ਰਹੇ ਆ, ਨਾ ਸਮਾਨ ਰਿਹਾ ਆ, ਨਾ ਉਹਨਾਂ ਦਾ ਫਸਲਵਾੜੀ ਰਹੀ ਆ। ਉਹ ਵਿਚਾਰੇ ਅੱਜ ਘਰੋਂ ਬੇਘਰ ਹੋ ਕੇ ਬੈਠੇ ਆ। ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ 20 ਮੈਂਬਰੀ ਕਮੇਟੀ ਚੱਲਣ ਡਈ ਆ ਤੇ ਇਸੇ ਤਰ੍ਹਾਂ ਹੀ ਚੱਲਦੀ ਰਹੂਗੀ। ਨਾ ਤੇ ਪਹਿਲਾਂ ਡਰੇ ਆ, ਨਾ ਹੁਣ ਡਰਨਾ ਆ, ਨਾ ਗਾਂਹ ਡਰਾਂਗੇ, ਕਿਉਂਕਿ ਅਸੀਂ ਕੋਈ ਮਾੜਾ ਨਹੀਂ ਕਰਨ ਡੇ। ਸਾਡੇ ਅਕਾਊਂਟਾਂ ਵਿੱਚ ਪੈਸੇ ਨਹੀਂ ਆਉਣ ਡੇ, ਅਸੀਂ ਸਿਰਫ ਸਮਾਨ ਮੰਗਾਉਣ ਡੇ ਆ। ਅਸੀਂ ਜਿਹੜਾ ਸਮਾਨ ਇਦਾਂ ਹੀ ਮੰਗਾਉਂਦੇ ਰਵਾਂਗੇ, ਇਹਨਾਂ ਲੋਕਾਂ ਦੀ ਸੇਵਾ ਕਰਦੇ ਰਵਾਂਗੇ ਵੀਰੋ। ਤੇ ਹੱਥ ਜੋੜ ਕੇ ਬੇਨਤੀ ਆ ਵੀ ਜੇ ਸਰਕਾਰ ਵੱਲੋਂ ਤੈਨੂੰ ਕੁਝ ਆਉਂਦਾ ਆ ਤੇ ਤੂੰ ਉਹ ਸਰਕਾਰ ਵੱਲੋਂ ਲਿਆ ਕੇ ਇਹਨਾਂ ਲੋਕਾਂ ਦੀ ਸਗੋਂ ਮਦਦ ਕਰ। ਅਸੀਂ ਕਿਸੇ ਦਾ ਕੋਈ ਵਿਰੋਧ ਨਹੀਂ ਕਰਦੇ ਵੀ ਅਸੀਂ ਵਿਰੋਧ ਕਰਨੇ ਆ, ਅਸੀਂ ਉਹ ਕਰਾਂਗੇ। ਠੀਕ ਆ, ਜਿੰਨਾ ਕੁ ਤੂੰ ਕੀਤਾ ਸੀਗਾ, ਓਨਾ ਕੁ ਅਸੀਂ ਤੇਰਾ ਕਰਤਾ। ਅੱਗੇ ਤੋਂ ਜੇ ਤੂੰ ਬਾਂਹ ਫੜ ਸਕਦਾ ਵਾ ਤੇ ਜੀ ਸਦਕੇ ਆ ਵੀਰ ਮੇਰਾ, ਇਹਨਾਂ ਦੀ ਬਾਂਹ ਫੜ ਇਹਨਾਂ ਲੋਕਾਂ ਦੀ, ਤੇ ਅਸੀਂ ਤੇਰਾ ਵੀ ਸਤਿਕਾਰ ਕਰਾਂਗੇ ਜਿੱਦਾਂ ਦੂਜਿਆਂ ਸਾਰਿਆਂ ਦਾ ਕੀਤਾ। ਨਾ ਅਸੀਂ ਖਹਿਰਾ ਸਾਹਿਬ ਦਾ ਕੀਤਾ, ਨਾ ਬੀਬੀ ਜਗੀਰ ਕੌਰ ਦਾ, ਅਸੀਂ ਹਰ ਇੱਕ ਸੰਸਥਾ ਦਾ ਧੰਨਵਾਦ ਕੀਤਾ ਵਾ ਜਿੰਨੇ ਵੀ ਸਾਡੀ ਅੱਜ ਲੋਕਾਂ ਦੀ ਬਾਂਹ ਫੜੀ ਆ। ਅਸੀਂ ਤਗੜੇ ਹੋ ਕੇ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਕੂਕਾ ਮੰਡ ਬੰਨ੍ਹ ਦੇ ਉੱਤੇ ਖੜ੍ਹੇ ਆ। ਜਿੰਨਾ ਸਮਾਨ ਅੰਦਰ ਪਿਆ ਹੋਇਆ ਸੀ ਗੋਡਾਊਨ 'ਚ, ਉਹ ਸਾਰਾ ਹੀ ਟਰਾਲੀਆਂ 'ਚ ਲੱਦ ਕੇ ਜਿੰਨੇ ਵੀ ਲੋਕ ਨੇ ਇੱਥੇ, ਜੋ ਅੰਦਰ ਦੇ ਆ ਜਾਂ ਬਾਹਰ ਜਿਨ੍ਹਾਂ ਦੇ ਪੱਠੇ ਉੱਥੇ ਖਰਾਬ ਹੋ ਗਏ ਆ, ਉਹਨਾਂ ਸਾਰਿਆਂ ਨੂੰ ਮੁਹੱਈਆ ਕਰਾਇਆ ਜਾ ਰਿਹਾ। ਘੁੰਮਣ ਸਾਹਿਬ ਵੱਲੋਂ ਵੀ ਜੋ ਇਹਨਾਂ ਨੇ ਨਿਰਮਲ ਸਿੰਘ ਨੇ ਕਿਹਾ, ਸਮਾਨ ਉਹਨਾਂ ਦਾ ਵੀ ਇੱਕ ਟਰਾਲਾ ਆਇਆ ਸੀ ਭਰ ਕੇ, ਉਹ ਵੀ ਅਸੀਂ ਸਾਰਿਆਂ ਨੂੰ ਵੰਡਿਆ, ਰਾਪੁਰ ਰਾਈਆਂ ਤੱਕ ਵੰਡ ਕੇ ਆਏ ਆ। ਉਸ ਤੋਂ ਬਾਅਦ ਜਿਹੜੀਆਂ 50 ਕਿੱਟਾਂ ਆਉਂਦੀਆਂ ਪਈਆਂ ਸੀ, 25 ਕਿੱਟਾਂ ਜਿਹੜੀਆਂ, 50, ਨਹੀਂ, 100 ਕਿੱਟ ਆ ਰਹੀ ਸੀ, 50 ਕਿੱਟਾਂ ਜਿਹੜੀਆਂ ਸੀ ਉਹ ਫੂਡ ਸਪਲਾਈ ਵੱਲੋਂ ਸੀ ਤੇ 50 ਕਿੱਟਾਂ ਜਿਹੜੀਆਂ ਸੀ ਉਹ ਘੁੰਮਣ ਸਾਹਿਬ ਨੇ ਕਿਸੇ NGO ਨੂੰ ਅੱਗੇ ਕਰਕੇ 10 ਦਿਨ ਪਹਿਲਾਂ ਉਹ ਆਉਂਦੀਆਂ ਰਹੀਆਂ। ਉਸ ਤੋਂ ਬਾਅਦ 2 ਦਿਨ ਮੈਂ ਹੋਰ ਕਿਸੇ ਬੰਦੇ ਨੂੰ ਕਹਿ ਕੇ ਉਹ ਅਸੀਂ ਮੰਗਾਉਂਦੇ ਰਹੇ ਹਾਂ, ਜੋ ਅਸੀਂ ਦਿੱਤੀਆਂ ਨੇ ਅੰਦਰ। ਉਹ ਹੁਣ ਵੀ ਜਿਹੜੀਆਂ ਜੋ ਵੀ ਸਮਾਨ, ਕੱਲ੍ਹ ਵੀ ਕੁਛ ਇੱਕ ਜਿਹੜਾ ਸੀ ਆਪਣੇ ਮੰਡ ਦੇ ਵਿੱਚ ਕਹਿੰਦੇ ਸੀ ਸਾਨੂੰ ਕਿੱਟਾਂ ਨਹੀਂ ਮਿਲੀਆਂ, ਉਹ ਵੀ 75 ਕਿੱਟਾਂ ਉਹ ਵੀ ਘੁੰਮਣ ਸਾਹਿਬ ਨੇ ਭੇਜੀਆਂ ਸੀ ਤੇ ਉਹ ਅਸੀਂ ਅੰਦਰ ਵੰਡੀਆਂ ਨੇ। ਬਾਕੀ ਇਹ ਜੋ ਅੰਦਰ ਚਾਰਾ ਪਿਆ ਹੋਇਆ ਸੀ ਉਹ ਸਾਰਾ ਹੀ ਕੱਢ ਕੇ ਬਾਹਰ ਲਿਆਂਦਾ ਹੈ। ਸਾਰੇ ਲੋਕਾਂ 'ਚ ਹੁਣ ਇਹ ਦੇ ਰਹੇ ਆ।
ਅਸੀਂ ਇਹੋ ਕਹਿੰਦੇ, ਜਿਨ੍ਹਾਂ ਨੇ ਵੀ ਲੈਣਾ ਵੇ, ਬੜੇ ਤਰੀਕੇ ਨਾਲ, ਪਿਆਰ ਨਾਲ, ਲੜਿਓ ਝਗੜਿਓ ਨਾ। ਸਮਾਨ ਹੋਰ ਵੀ ਬਹੁਤ ਜ਼ਿਆਦਾ ਹੈ। ਆਹ 100 ਗੰਢਾਂ ਤੇ ਘੱਟ ਤੋਂ ਘੱਟ ਬਾਬੇ ਨਿਧਾਨ ਸਿੰਘ ਦੀਆਂ ਨੇ, ਜੋ ਕਿ ਅਸੀਂ ਉਦੋਂ ਪਾਣੀ ਬਾਰਿਸ਼ ਹੁੰਦੀ ਪਈ ਸੀ ਤੇ ਆਪਾਂ ਰੋਕ ਦਿੱਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨਿਰਮਲ ਸਿੰਘ ਤੇ ਇਲਜ਼ਾਮ ਲੱਗ ਰਹੇ ਆ, ਉਹਦੇ ਨਾਲ ਸਾਡਾ ਕੂਕਾ ਮੰਡ, ਮੰਡ ਤਲਵੰਡੀ ਤੇ ਮੰਡ ਬ੍ਰਹਮਵਾਲ, ਅਸੀਂ ਬਿਲਕੁਲ ਸਹਿਮਤ ਨਹੀਂ ਆ ਔਰ ਅਸੀਂ ਇਹਨਾਂ ਦੇ ਨਾਲ ਖੜ੍ਹੇ ਆ। ਕੱਲ੍ਹ ਵੀ ਇਹ ਗੱਲ ਕੀਤੀ ਸੀ, ਜਥੇਬੰਦੀ ਦੇ ਤੌਰ ਤੇ ਵੀ ਖੜ੍ਹੇ ਆ ਤੇ ਜਿਹੜੀ ਇੱਥੇ 20 ਮੈਂਬਰੀ ਕਮੇਟੀ ਹੜ੍ਹ ਪੀੜਤਾਂ ਦੀ ਬਣੀ ਹੋਈ ਆ, ਉਹਨਾਂ ਦਾ ਕਰਕੇ ਵੀ ਅਸੀਂ ਮਤਲਬ ਇਹਨਾਂ ਦੇ ਨਾਲ ਖੜ੍ਹੇ ਆ। ਸਾਨੂੰ ਇੱਕ 50 ਪੈਸੇ ਦਾ ਵੀ ਇਹਨਾਂ ਤੇ ਸ਼ੱਕ ਨਹੀਂ ਹੈਗਾ ਵੀ ਇਹਨਾਂ ਨੇ ਜੋ ਕੀਤਾ ਹੁਣ ਤੱਕ ਸਾਰਾ ਕੁਝ ਵਧੀਆ ਕੀਤਾ, ਲੋਕਾਂ ਦੀ ਭਲਾਈ ਵਾਸਤੇ ਕੀਤਾ ਵਾ ਤੇ ਇਹ ਅੱਗੇ ਤੋਂ ਵੀ ਇਦਾਂ ਕਰਦੇ ਰਹਿਣਗੇ। ਜਿਹੜੀਆਂ ਗੱਠਾਂ ਉੱਥੇ ਖੜਨਾ, ਸਮਾਨ ਜਮ੍ਹਾਂ ਕਰਨਾ ਜਾਂ ਕੁਛ ਆ, ਉਹਦੇ ਬਾਰੇ ਸਵਾਲ ਜਿਹੜਾ ਵਾ ਉਹ ਸਾਨੂੰ ਕਰਨਾ ਚਾਹੀਦਾ ਸੀਗਾ ਤੇ ਅਸੀਂ ਤੁਹਾਨੂੰ ਉਹਦਾ ਜਵਾਬ ਦਈਏ ਵੀ ਕਿਉਂ ਕੀਤਾ ਉੱਥੇ ਇਕੱਠਾ। ਇੱਕ ਤਾਂ ਇਹ ਕਿ ਜਦੋਂ ਹੜ੍ਹ ਆਇਆ ਤੇ ਮਤਲਬ ਬਹੁਤ ਸਾਰੀਆਂ ਸੰਸਥਾ ਜਿਹੜੀਆਂ ਵਾ ਮਤਲਬ ਇੱਥੇ ਸਮਾਨ ਲੈ ਕੇ ਆਉਣ ਲੱਗ ਪਈਆਂ ਬਹੁਤ ਦੂਰਾਂ ਦੂਰਾਂ ਤੋਂ, ਸੰਗਰੂਰ ਤੱਕ ਸਾਰੇ। ਜਦੋਂ ਆਉਂਦੇ ਸੀਗੇ ਲੋਕ, ਉਹ ਫਿਰ ਕਹਿੰਦੇ ਸੀਗੇ ਵੀ ਸਾਨੂੰ ਟਰਾਲੀ ਖਾਲੀ ਕਰ ਦਿਓ, ਅਸੀਂ ਦੂਰ ਪਹੁੰਚਣਾ ਵਾ। ਉਹ ਜਿਹੜੀਆਂ ਟਰਾਲੀਆਂ ਜਿੰਨਾ ਕੁ ਇੱਥੇ ਹੋ ਸਕਿਆ, ਜਿੰਨਾ ਕੁ ਲੋਕ ਸਾਂਭ ਸਕੇ, ਓਨਾ ਕੁ ਸਮਾਨ ਆਪਣੀ ਜ਼ਰੂਰਤ ਮੁਤਾਬਕ ਇਹ ਲੁਹਾ ਲੈਂਦੇ ਰਹੇ ਆ। ਬਾਕੀ ਦਾ ਫਿਰ ਅਸੀਂ ਸਲਾਹ ਕੀਤੀ ਵੀ ਇੱਕ ਸਾਡੇ ਗਡਾਊਨ ਜਿਹੜਾ ਸੈਲਰ ਦੇ ਨਾਲ ਆ, ਉਹ ਖਾਲੀ ਪਿਆ ਵਾ। ਉਹ ਗਡਾਊਨ ਜਿਹੜਾ ਵਾ, ਇਹ ਸਾਰੇ ਸਾਡੇ ਮਤਲਬ ਆੜ੍ਹਤੀਏ ਆ, ਅਸੀਂ ਉਹਨਾਂ ਦੇ ਕਿਸਾਨ ਆ, ਉਹ ਸਾਡੇ ਆੜ੍ਹਤੀਏ, ਉਹ ਸਾਨੂੰ ਅਕਸਰ ਫੋਨ ਕਰਕੇ ਪੁੱਛਦੇ ਰਹਿੰਦੇ ਹੁੰਦੇ ਸੀ ਮੰਡ ਦਾ ਹਾਲ ਚਾਲ ਕੀ ਹੜ੍ਹ ਦਾ ਕਰਕੇ। ਇਸ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਥੋੜ੍ਹੀ ਜਿਹੀ ਸਟਾਕ ਵਾਲੀ ਜਗ੍ਹਾ ਦੇ ਦਿਓ। ਉਹਨਾਂ ਇੱਕ ਗਡਾਊਨ ਖਾਲੀ ਜਿਹੜਾ ਉਹ ਦੇ ਦਿੱਤਾ ਵੀ ਤੁਸੀਂ ਕੋਈ ਵੀ ਸਮਾਨ ਜਿਹੜਾ ਜ਼ਰੂਰੀ ਤੁਸੀਂ ਰੱਖ ਸਕਦੇ। ਇਹ ਕੰਮ ਹੋਇਆ ਹੋਇਆ ਵਾ ਤੇ ਤੁਸੀਂ ਆਹ 7-8 ਤਰੀਕ ਨੂੰ ਆਣ ਕੇ ਮਤਲਬ ਦੱਸ ਰਹੇ ਆ ਵੀ ਸਾਡੇ ਕੋਲ ਆਹ ਸਾਰਾ ਕੁਝ ਹੈਗਾ ਵਾ। ਇਹ GPRS ਵਾਲਾ ਜੋ ਡਰਾਮਾ ਕੀਤਾ ਗਿਆ ਬਿਲਕੁਲ ਗਲਤ ਆ। ਜੇ ਤੁਸੀਂ ਨੰਗੇ ਕਰਨਾ ਸੀ ਤੇ ਜਿਹੜੀ GPRS ਵਾਲੀ ਗੱਲ ਕਰਦੇ ਤੁਸੀਂ ਵੀ ਇਹ 28 ਤਰੀਕ ਉੱਥੇ ਸੀ ਗੱਠ ਤੇ ਉਸ ਤੋਂ ਬਾਅਦ ਆ ਧੱਕਣੀ ਚਲੇ ਗਈ, ਤੁਹਾਨੂੰ ਚਾਹੀਦਾ ਸੀ ਖਹਿਰਾ ਸਾਹਿਬ ਦੇ ਮਗਰ ਹੀ ਭੇਜ ਦੇਣਾ ਪ੍ਰਸ਼ਾਸਨ ਤੇ ਉਹਦੇ ਵਿੱਚੋਂ GPRS ਕੱਢ ਦਿੰਦੇ ਤੁਸੀਂ ਉਹਦੇ ਸਾਹਮਣੇ ਵੀ ਭਾਜੀ ਇਹ ਗੱਠ ਤੇ ਸਾਡੀ ਆ ਤੇ ਤੁਸੀਂ ਕਿੱਧਰ ਵੰਡਦੇ ਫਿਰਦੇ ਜੇ। ਉਹ ਤੁਹਾਡਾ ਹੋਰ ਜ਼ਿਆਦਾ ਵਧੀਆ ਬੈਨੀਫਿਟ ਹੁੰਦਾ। ਪਰ ਤੁਸੀਂ ਆਹ ਕੀ ਡਰਾਮੇ ਕਰ ਰਹੇ ਆ? ਗੱਠ ਕਿੱਥੇ ਤੁਰੀ ਫਿਰਦੀ ਰਹੀ, ਕੀ ਕੁਛ ਕਰਦੇ ਰਹੇ, ਕਿੱਥੇ ਗੱਠ ਫੜ ਲਈ ਤੁਸੀਂ, ਕਿੱਥੇ ਚਲ ਗਈ ਆ? ਤੇ ਜੇ ਅਸੀਂ ਖਹਿਰਾ ਸਾਹਿਬ ਨੂੰ ਦੇ ਦੇ ਕੇ ਵੰਡਾਤੀਆਂ ਗੱਠਾਂ ਬਾਕੀ ਦੇ ਪਿੰਡਾਂ 'ਚ, ਤੇ ਜਿਹੜੀਆਂ ਆਹ ਗੱਠਾਂ ਟਰਾਲੀਆਂ ਭਰੀਆਂ ਖੜੀਆਂ ਵਾ, ਇਹ ਫਿਰ ਕੌਣ ਲੈ ਕੇ ਆਇਆ? ਸਾਡੇ 'ਚ ਤੇ ਇੰਨੀ ਪਹੁੰਚ ਹੈ ਨਹੀਂ ਕਿ ਅਸੀਂ ਮਤਲਬ 250-300 ਗੱਠ ਜਿਹੜੀ ਆ ਉੱਥੇ ਲੈ ਕੇ ਕੋਈ ਵੀ ਬੰਦਾ ਸਾਡੇ ਚੋਂ ਜਮ੍ਹਾਂ ਕਰ ਦੇ। ਇਹ ਸੰਸਥਾ ਦਾ ਸਮਾਨ ਆ ਜਿਹੜਾ ਉੱਥੇ ਆਇਆ ਤੇ ਉਹ ਸਾਰਾ ਅਸੀਂ ਵੰਡਿਆ ਵਾ। ਧੰਨਵਾਦ ਜੀ।